ਇਹ ਯੂਰੀਆ ਹਾਂ ਜੀ ਬਣਾਉਣਾ ਬਸ ਜੀ। ਯੂਰੀਆ ਦੇ ਵਿੱਚ ਕਾਰਬੋਨੇਜਮ ਪਾਇਆ ਸੀ ਬਾਰਾਂ ਤਰੇਹਠ ਜਿਹਨੂੰ ਕਹਿ ਦਿੰਦੇ ਆਪਾਂ, ਤੇ ਇਹ ਹੈਗੀ ਆ ਛੇ ਕਿਲੋ ਹੋਊਗੀ, ਸੱਤ ਕਿਲੋ। ਤੇ ਪਨੀਰੀ ਹੈਗੀ ਆਪਣੀ ਅਠਾਰਾਂ ਪਚਾਸੀ ਦੀ ਬਾਸਮਤੀ ਦੀ, ਉਹਦੇ ਵਿੱਚ ਪਾਉਣ ਚੱਲੇ ਆ ਅਸੀਂ ਹੁਣ। ਬਸ
ਸਕੂਟਰੀ ਚਾਬੀ ਇੱਥੇ ਅੰਦਰ ਹੋਣੀ ਹੈ, ਪਤਾ ਨਹੀਂ, ਵੇਖ ਲਓ ਵਿੱਚ। ਸਾਈਕਲ ਨਹੀਂ ਲੈ ਕੇ ਆਣਾ? ਸਾਈਕਲ ਨਹੀਂ ਲੈ ਜਾਣਾ? ਸਕੂਟਰੀ ਲੈ ਕੇ ਆਣੀ ਆ। ਦੇਖ ਲਓ ਵਿੱਚ ਪਈ ਨਹੀਂ। ਰੋਕੀ।
ਹੁਣ ਨਾ ਇਹਨੇ ਖੇਡਣ ਜਾਣਾ ਹੋਊਗਾ
ਹੂੰ।
ਤੇ ਸ਼ੀਸ਼ੇ ਦੇ ਨਾ ਰਸੋਈ ਦੇ ਬਾਹਰ ਦੇ ਨਾਲ ਖੜ ਕੇ ਥੋੜੀ ਝਾਕੀ ਜਾਂਦਾ ਡੈਡੀ ਵਾਂਗੂ ਐਂ
ਕਿੱਥੇ? ਹਾਂ, ਉਹ ਫਿਰਦਾ, ਉਹ ਵੀ ਆ ਗਿਆ ਰਸੀਲ ਵਾ। ਚੱਲ ਜਾਓ ਵੱਲ।
ਮੂੰਹਾਂ ਕੱਢ, ਮੂੰਹ ਕੱਢ ਕੇ ਨਾ ਤੇ ਉਹ ਦੋਵੇਂ ਕੱਢ ਤੇ ਮੋਟਰ ਛੱਡਿਆ ਚੰਗਾ।
ਅੱਛਾ ਅੱਛਾ, ਹੂੰ, ਅੱਛਾ, ਇਹਨੇ ਬੀਜ ਬੂ ਸੁੱਟੇ ਹੋਣੇ ਉੱਥੇ ਇਹਨਾਂ ਨੇ। ਸੋਹਣੀ ਗੱਡ ਤੋਂ ਵਧੀਆ ਹੋ ਜਾਣਗੇ। ਠੀਕ ਤੇਰੀ।
ਇਹ ਆਪਾਂ ਨਾਰਾਂ ਦੇ ਬੂਟੇ ਲਾਏ ਆ, ਇੱਕ ਆਹ, ਇੱਕ ਉਧਰ ਲਾਇਆ ਹੋਇਆ, ਉਹ ਪਰਾਂ ਕਿੰਨੂਆਂ ਦਾ ਲੱਗਿਆ ਹੋਇਆ। ਉਹ ਵੀ ਪਰਲੇ ਪਾਸੇ, ਉਹ ਵੀ ਪਰਲੇ ਪਾਸੇ ਕਿੰਨੂਆਂ ਦਾ ਬੂਟਾ ਬਣਾ ਲਾ। ਆ ਵੀ ਇੱਕ ਤਾਂ ਇਹਦੀ।
ਉਹ ਤਾਂ ਮੱਚਿਆ ਪਿਆ।
ਨਹੀਂ, ਇਹ ਗਰਮੀ ਕਰਕੇ ਹੋ ਗਿਆ ਸੀ, ਸਹੀ ਹੋ ਗਿਆ।
ਹੂੰ
ਉਹ ਵੀ ਉਹ ਇੱਕ ਇੱਕ ਆ ਰਿਹਾ। ਉਹ ਜਾਮਣਾ ਦੀ ਬਣਾ ਦੇ ਜ਼ੂਮ ਕਰਕੇ ਮਾੜੀ ਜਿਹੀ।
ਹੂੰ
ਇਹ ਹੈਦਰਾਬਾਦੀ ਜਾਮਣਾ ਆਪਣੀਆਂ।
ਆ ਵਾਲ।
ਹਾਂ, ਨਹੀਂ ਨਹੀਂ, ਉਹ ਤਾਂ ਨਹੀਂ, ਆਹ ਵਾਲੀਆਂ ਜਿਹੜੀਆਂ ਆਹ ਲੱਗੀਆਂ, ਆਹ ਸੜਕ ਦੇ ਨਾਲ ਨਾਲ ਦੀਂਦੀਆਂ ਜਿਹੜੀਆਂ ਦੀਂਦੀਆਂ ਬਾਈ ਦੀ ਕੈਮਰੇ ਦੇ।
ਅੱਛਾ, ਹਾਂ ਹਾਂ, ਦੀਨੀ ਦੀਨੀ।
ਇਹ ਹੈਦਰਾਬਾਦੀ ਐਤਕੀ ਫਲ ਚੱਕੇ ਆਈਆਂ ਸੀ, ਅਗਲੀ ਵਾਰ ਤਾਂ ਫੁੱਲ ਫਲ ਚੱਕ ਜਾਣਗੇ, ਨਾਲੇ ਹਜੇ ਪਹਿਲੀ ਵਾਰ ਆਇਆ ਇਹ।
ਹੂੰ,
ਕੁੜੇ ਪੱਲੀਆਂ ਪਾ ਕੇ ਰੇਂਜ ਖੜਾਤੀ, ਹਾਲੀਵੁੱਡ ਤੱਕ ਸੁਣਦੀ ਥਾਪੀ। ਮਿਡਲ ਕਲਾਸਾਂ ਵਿੱਚੋਂ ਉੱਠ ਕੇ ਕਿੱਲੇ ਵਿੱਚ ਆ ਕੋਠੀ ਪਾਤੀ। ਬੜੇ ਸੁਣੀ ਦੇ ਖਾੜੇ ਲੋਕੋ, ਉਹਦੇ ਵਰਗਾ ਇਕੱਠ ਨਹੀਂ ਹੋਣਾ। ਘਰ ਘਰ ਜੰਮਦੇ ਪੁੱਤ ਰਹਿਣਗੇ, ਮੂਸੇ ਵਾਲਾ ਜੱਟ ਨਹੀਂ ਹੋਣਾ, ਮੂਸੇ ਵਾਲਾ ਜੱਟ ਨਹੀਂ ਹੋਣਾ।
ਸਾਡੇ ਵਾਂਗੂ ਸਾਡੀਆਂ ਨੀ ਬਲੈਕ ਲਿਸਟਡ ਕਾਰਾਂ ਨੇ, ਅਸੀਂ ਅੰਡਰਗਰਾਉਂਡ ਬੰਦੇ ਉੱਪਰ ਤੱਕ ਮਾਰ।
ਆ ਜਾ ਬਾਹਰ, ਆ ਜਾ ਅਲੈਕਸਾ। ਇਹਨੂੰ ਬਾਹਰ ਕੱਢੋ। ਇਹਨੂੰ ਹੁਣ ਕੱਢਣਾ ਬਹੁਤ ਔਖਾ ਹੋ ਜਾਣਾ। ਇਹ ਜਦੋਂ ਗੱਡੀ ਥੱਲੇ ਜਾ ਵੜਦੀ, ਫੇਰ ਨਹੀਂ ਆਉਂਦੀ ਬਾਹਰ ਇਹ।
ਇਧਰ ਉਰੇ ਆ,
ਅਲੈਕਸਾ,
ਇਧਰ ਆ, ਉਰੇ ਆ।
ਇੱਕ ਲੱਤ ਤਾਂ ਫੜ ਲਈ ਇਹਦੀ ਮੈਂ, ਇੱਕ ਲੱਤ ਤਾਂ ਫੜ ਲਈ।
ਇਹ ਨਾ ਪਟਾ ਪਟਾ ਫੜੋ ਇਹਦਾ।
ਖੜ ਜਾ, ਇਹ ਫੜਾ ਦੰਦ ਫੜ ਲਈ। ਉਰੇ ਲੈਕਸਾ ਲੈ
ਆ ਗਈ, ਆ ਗਈ, ਆ ਗਈ।
ਇਧਰ।
ਨਾ ਤਾਂ ਏਸੀ ਥੱਲੋਂ ਨਿਕਲਦੀ ਆ ਤੇ ਜੇ ਬਾਹਰ ਕੱਢਦੇ ਤੇ ਗੱਡੀ ਥੱਲੇ ਵੜ ਜਾਂਦੀ ਆ। ਆ ਕੀ ਤਰੀਕਾ ਤੇਰਾ?
ਪਟਾ ਖੁੱਲ ਗਿਆ।
ਚੱਪਲਾਂ ਉੱਥੇ ਪਈਆਂ ਨਹੀਂ, ਲੈ ਲਾ ਪੁੱਤ।
ਪਟਾ ਪਟਾ
ਹੂੰ
ਆਦਿਆਂ ਦੇ ਦੋ।
ਇੱਕ ਮਿੰਟ।
ਆਹ ਤਾਂ ਸਹੀ ਆ ਨਾ।
ਹੂੰ ਅੱਜ ਤਾਂ ਹਵਾ ਚੱਲੀ ਜਾਂਦੀ ਆ।
ਬਣਾ ਲਈ।
ਉਹ ਬਣਾ ਲੈ ਚੰਗਾ।
ਕੀ? ਓਕੇ।
ਕੈਰੀ ਬਣਾ ਦੇ ਕਰੇ।
ਸੰਗਲੀ ਨੂੰ ਬੰਨੋ। ਚੱਲ ਪਿਆਰੇ ਬੱਚੇ। ਇਹ ਦੱਸੋ ਵੀ ਅੱਜ ਤੁਹਾਡੇ ਨਾਲ ਹੋਇਆ ਕੀ ਆ?
ਸਾਡੇ ਨਾਲ ਗੱਡੀ ਵੱਜ ਗਈ ਆਪਣੀ ਅੱਜ।
ਹੈਂ?
ਗੱਡੀ ਵੱਜ ਗਈ।
ਕਿਵੇਂ?
ਇਹ ਆਉਂਦੇ ਸੀਗੇ ਉੱਥੋਂ, ਜੰਡ ਵਾਲੇ ਗਏ ਸੀਗੇ ਉਹ ਲੈਣ ਤੰਗਲੀ ਤੇ ਜਿੰਦਰੀ,
ਹੂੰ
ਤੇ ਉਹ ਹਾਥੀ ਸੀਗਾ ਤੇਜ਼ ਮਾੜਾ ਜਿਹਾ ਤੇ ਉਹਨੇ ਧਿਆਨ ਨਹੀਂ ਕੀਤਾ ਤੇ ਕੱਟ ਜਿਹਾ ਵੱਜ ਗਿਆ ਜਦੋਂ, ਤੇ ਮੈਂ ਵਾਹਵਾ ਸਾਈਡ ਤੇ ਕਰਤੀ ਗੱਡੀ, ਕੱਟ ਲਈ।
ਹੂੰ
ਫੇਰ ਵੀ ਨਾਲ ਦੇ ਐਂ ਟੱਪ ਗਿਆ। ਸੜਕ ਕ੍ਰਾਸ ਕਰਦਾ ਸੀ ਉਹ।
ਚੱਲ ਫਿਰ ਵੀ ਬਚਤ ਹੋ ਗਈ।
ਹਾਂ, ਬਸ ਆਹ ਲਾਈਟ ਤੇ ਸਕ੍ਰੈਚ ਆ, ਚਲੋ ਤੇ ਰਬਿੰਗ ਨਾਲ ਸਹੀ ਹੋ ਜਾਊਗਾ। ਆਹ ਦੇਖ ਲਾਂਗੇ, ਜੇ ਤਾਂ ਪੇਂਟ ਕਰਵਾਉਣਾ ਹੀ ਪਊਗਾ ਤਾਂ ਲੱਗਦਾ। ਇਹ ਕਾਹ ਲੈ ਕੇ ਡਿੱਗ ਪਿਆ ਇਹਦਾ ਇੱਥੋਂ ਵਾਲਾ ਕਵਰ ਜਿਹਾ, ਉਹ ਦੇਖ ਲਾਂਗੇ। ਜੇ ਤਾਂ ਕੱਲਾ ਮਿਲ ਗਿਆ ਠੀਕ ਹੈ, ਨਹੀਂ ਤੇ ਪੇਅਰ ਮਿਲੂਗਾ ਮੇਰੇ ਹਿਸਾਬ ਨਾਲ ਤਾਂ।
ਹੂੰ ਤਾਂ ਹੀ ਲਾ।
ਇਹ ਇਹ ਤਾਂ ਤੰਗਲੀ ਆਂਦੀ ਹੈ ਕਹਾ ਇਹ ਤਾਂ ਠੀਕ ਆ ਬਸ।
ਚਲ ਇਹ ਦੱਸੋ ਲੈ ਕਿੱਥੋਂ ਲੈ ਕੇ ਆਏ ਆ?
ਇਹ ਜੰਡ ਵਾਲੇ ਤੋਂ, ਤੇ ਆਹ ਜਿੰਦਰੀ ਲਿਆਂਦੀ ਆ। ਉਹ ਹੈ ਠੀਕ ਹੈ, ਭਾਰੀ ਆ ਥੋੜੀ ਜਿਹੀ।
ਲੋਹੇ ਦੀ ਨਹੀਂ ਸਹੀ ਸੀ?
ਲੋਹੇ ਦੀ ਵੀ ਠੀਕ ਆ ਵੈਸੇ, ਪਰ ਐਂ ਵੀ ਲੋਹੇ ਦੀ ਥੋੜੀ ਹੌਲੀ ਹੁੰਦੀ ਆ, ਇਹ ਠੀਕ ਰਹਿੰਦੀ ਆ, ਇੱਕ ਸੋਹਣੀ ਲੱਗਦੀ ਲੱਕੜ ਦੀ।
ਹੂੰ ਇਹ ਤਾਂ ਹੈ।
ਹਾਂ, ਇਹ ਕਿਵੇਂ ਲੋਹੇ ਦੀ ਆ, ਲੋਹੇ ਤੋਂ ਹੱਥ ਮੁੜਕਾ ਆ ਕੇ ਤਿਲਕਦਾ ਰਹਿੰਦਾ, ਇਹ ਤੋਂ ਹੱਥ ਨਹੀਂ ਤਿਲਕਦਾ ਡੰਡੇ ਤੋਂ।
ਕਿੱਥੋਂ ਲਿਆਂਦੀ ਜੰਡੋ? ਹੋ ਹੋਰ ਜੰਡ ਵਾਲਾ।
ਇੱਕ ਜਿਵੇਂ ਜੰਡ ਵਾਲਾ ਇਹ ਹੈਗਾ, ਹੈ ਤਾਂ ਫਰੀਦਕੋਟ 'ਚ ਹੀ ਆ, ਸੇ ਸੇ ਮੁੱਦਕੀ ਤੋਂ ਅਗਲੇ ਪਾਸੇ ਆ ਇਹ।
ਅੱਛਾ। ਤੇ ਹੋਰ ਵੀਡੀਓ ਫਿਰ ਕਾਹਤੋਂ ਨਹੀਂ ਬਣਾਈ ਬਈ?
ਹੋਰ ਆ ਇਹਦੇ ਕਰਕੇ ਨਹੀਂ ਮੈਂ ਗੱਡੀ ਕਰਕੇ।
ਗੱਡੀ ਕਰਕੇ ਨਹੀਂ ਟੈਨਸ਼ਨ ਚ? ਤੇ ਫਿਰ ਹੁਣ ਵੱਟਾਂ ਕਦੋਂ ਪਾਉਣੀਆਂ?
ਵੱਟਾਂ ਹੁਣ ਕੱਲ ਨੂੰ ਪਾਵਾਂਗੇ।
ਕੱਲ ਨੂੰ?
ਹੂੰ
ਚਲੋ ਸੋਹਣਾ ਹੋਵੇ, ਸੋਹਣੀ ਚੀਜ਼ ਮਿਲੀ ਹੈ ਨਾ।
ਹੂੰ ਹਾਂ, ਨਹੀਂ ਨਹੀਂ, ਬਹੁਤ ਵਧੀਆ ਬਣੀ।